ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਦੀ ਪੰਜਾਬੀ ਦੀ ਆਨਲਾਈਨ ਕਲਾਸ ਦੇ ਵਿੱਚ ਤੁਹਾਡਾ ਬਹੁਤ ਸਾਰਾ ਸਵਾਗਤ ਹੈ। ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਸਾਰੀਆਂ ਵਧਾਈਆਂ। ਸੋ ਅੱਜ ਦਾ ਜਿਹੜਾ ਸਾਡਾ ਪਾਠ ਹੈ ਉਹ ਹੈ ਨਿੱਕੀਆਂ ਜਿੰਦਾਂ ਵੱਡੇ ਸਾਕੇ। ਜਿਵੇਂ ਕਿ ਹੁਣ ਜਿਹੜਾ ਪੋਹ ਦਾ ਮਹੀਨਾ ਚੱਲ ਰਿਹਾ ਹੈ ਤਾਂ ਇਸ ਵਿੱਚ ਸ਼ਹੀਦੀਆਂ ਦੇ ਦਿਹਾੜੇ, ਸ਼ਹੀਦੀਆਂ ਦੇ ਦਿਨ ਮੰਨੇ ਜਾਂਦੇ ਨੇ, ਕਿਉਂਕਿ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਸਾਡੇ ਜਿਹੜੇ ਦਸਮ ਪਿਤਾ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਚਾਰ ਪੁੱਤਰ ਤੇ ਚਾਰੋਂ ਪੁੱਤਰ ਤੇ ਉਹਨਾਂ ਦਾ ਜਿਹੜਾ ਪਰਿਵਾਰ, ਸਭ ਨੇ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀਆਂ ਦਿੱਤੀਆਂ ਸੀਗੀਆਂ। ਤੇ ਉਹਨਾਂ ਦੇ ਜਿਹੜੇ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਜਿਹੜੀਆਂ ਕਿ ਨਿੱਕੀਆਂ ਜਿੰਦਾਂ ਜਿਨ੍ਹਾਂ ਨੂੰ ਕਿਹਾ ਗਿਆ ਹੈ, ਨਿੱਕੀਆਂ ਜਾਨਾਂ, ਛੋਟੀਆਂ ਜਾਨਾਂ ਤੇ ਵੱਡੇ ਸਾਕੇ। ਤੇ ਉਹਨਾਂ ਨੇ ਜਿਹੜੇ ਵੱਡੇ ਉਹਨਾਂ ਦੇ ਜਿਹੜੇ ਜਿਗਰੇ ਸੀਗੇ ਤੇ ਉਹਨਾਂ ਨੇ ਆਪਣਾ ਸਰਬਾ ਆਪਣਾ ਸ਼ਹੀਦੀਆਂ ਦੇ ਦਿੱਤੀਆਂ ਆਪਣੇ ਧਰਮ ਪਿੱਛੇ। ਸੋ ਉਹਨਾਂ ਬੱਚਿਆਂ ਨੂੰ ਯਾਦ ਕਰਦਿਆਂ ਹੋਇਆਂ ਇਹ ਪਾਠ ਜਿਹੜਾ ਹੈ ਆਪਾਂ ਨੇ ਪੜ੍ਹਨਾ ਹੈ। ਆਪਾਂ ਦੇਖਣਾ ਹੈ ਕਿ ਬੱਚਿਆਂ ਦੇ ਵਿੱਚ ਕਿੰਨਾ ਹੌਸਲਾ ਤੇ ਜਜ਼ਬਾ ਸੀਗਾ। ਉਹਨਾਂ ਦੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਨੇ ਵੀ ਸ਼ਹੀਦੀ ਦਿੱਤੀ। ਸੋ ਉਹਨਾਂ ਦੇ ਰਗ ਰਗ ਵਿੱਚ ਜਿਹੜਾ ਹੈ ਜੋਸ਼ ਭਰਿਆ ਹੋਇਆ ਸੀ ਆਪਣੇ ਵੱਡਿਆਂ ਵਡੇਰਿਆਂ ਨੂੰ ਦੇਖ ਕੇ, ਉਹਨਾਂ ਦੀਆਂ ਸ਼ਹੀਦੀਆਂ ਵੇਖ ਕੇ। ਤਾਂ ਉਹ ਆਪਣੇ ਧਰਮ ਤੋਂ ਬਿਲਕੁਲ ਵੀ ਟਸ ਤੋਂ ਮਸ ਨਹੀਂ ਹੋਏ। ਆਪਣੀਆਂ ਸ਼ਹੀਦੀਆਂ ਦੇ ਦਿੱਤੀਆਂ, ਲੇਕਿਨ ਆਪਣੇ ਧਰਮ ਤੋਂ ਸਿਦਕ ਨਹੀਂ ਹਾਰਿਆ। ਸੋ ਆਓ ਪੜ੍ਹ ਕੇ ਦੇਖੀਏ ਕਿ ਇਸ ਪਾਠ ਦੇ ਵਿੱਚ ਸਾਨੂੰ ਸਾਹਿਬਜ਼ਾਦਿਆਂ ਬਾਰੇ ਹੋਰ ਕੀ ਕੁਝ ਦੱਸਿਆ ਗਿਆ ਹੈ ਜਦੋਂ ਉਹ ਆਪਣੀ ਦਾਦੀ ਮਾਂ ਜੀ ਨਾਲ ਸੀਗੇ। ਸੋ ਆਓ ਪੜ੍ਹ ਕੇ ਦੇਖੀਏ ਪਾਠ ਵਿੱਚ ਕੀ ਕੁਝ ਦੱਸਿਆ ਗਿਆ ਹੈ। ਹਾਂਜੀ, ਨਿੱਕੀਆਂ ਨਿੱਕੀਆਂ ਜਿੰਦਾਂ ਵੱਡੇ ਸਾਕੇ। ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਚਾਨਣਾ ਪਾ ਕੇ ਮਹਾਨ ਇਤਿਹਾਸ ਨੂੰ ਜਾਣੂ ਕਰਵਾਉਣਾ। ਸੋ ਇਸ ਪਾਠ ਨੂੰ ਪੜ੍ਹ ਕੇ ਸਾਨੂੰ ਜਿਹੜਾ ਹੈ ਸਾਡਾ ਸਿੱਖਾਂ ਦਾ ਜਿਹੜਾ ਇਤਿਹਾਸ ਹੈ, ਮਹਾਨ ਇਤਿਹਾਸ ਜਿਹਨੂੰ ਕਿਹਾ ਜਾਂਦਾ ਹੈ, ਉਸ ਬਾਰੇ ਸਾਨੂੰ ਚਾਨਣਾ ਪਾਇਆ ਗਿਆ ਹੈ ਕਿ ਸਾਨੂੰ ਪਤਾ ਲੱਗੇ ਕਿ ਇਤਿਹਾਸ ਵਿੱਚ ਕੀ ਕੀ ਹੋਇਆ ਸੀ। ਪੋਹ ਦਾ ਮਹੀਨਾ, ਪੋਹ ਹੁੰਦਾ ਹੈ ਜਿਵੇਂ ਕਿ ਤੁਸੀਂ ਅੰਗਰੇਜ਼ੀ ਦੇ ਮਹੀਨੇ ਪੜ੍ਹਦੇ ਹੋ ਜਨਵਰੀ ਫਰਵਰੀ, ਸੋ ਦੇਸੀ ਤਰੀਕੇ ਦੇ ਨਾਲ ਜਿਹੜੇ ਮਹੀਨੇ ਹੁੰਦੇ ਹਨ ਉਹ ਦਸੰਬਰ ਦੇ ਵਿੱਚ ਜਿਹੜੇ ਮਹੀਨੇ ਆਉਂਦੇ ਹਨ ਉਹਨਾਂ ਨੂੰ ਪੋਹ ਦਾ ਮਹੀਨਾ ਕਿਹਾ ਜਾਂਦਾ ਹੈ। ਪੋਹ ਦਾ ਮਹੀਨਾ ਹਨੇਰੀ ਰਾਤ ਹੈ।
ਬਿਰਧ ਮਾਤਾ ਜੀ, ਬਿਰਧ ਹੁੰਦਾ ਹੈ ਬਜ਼ੁਰਗ, ਓਲਡ। ਬਿਰਧ ਮਾਤਾ ਜੀ, ਦੋ ਨਿੱਕੇ ਨਿੱਕੇ ਬੱਚੇ ਹਨ। ਮਾਤਾ ਜੀ ਜਿਹੜੇ ਹਨ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਹਨ ਔਰ ਉਹਨਾਂ ਦੇ ਨਾਲ ਦੋ ਛੋਟੇ ਛੋਟੇ ਬੱਚੇ ਹਨ, ਜਿਹੜੇ ਕਿ ਇੱਕ ਜ਼ੋਰਾਵਰ ਸਿੰਘ ਔਰ ਇੱਕ ਫਤਿਹ ਸਿੰਘ ਹੈ। ਔਰ ਹਨੇਰੀ ਰਾਤ ਹੈ। ਸਾਨੂੰ ਸਾਰਾ ਡਿਸਕ੍ਰਾਈਬ ਕੀਤਾ ਗਿਆ ਹੈ ਇਹਦੇ ਵਿੱਚ, ਪੂਰਾ ਵਿਸਤਾਰ ਨਾਲ ਦੱਸਿਆ ਗਿਆ ਕਿ ਕਿਵੇਂ ਦੇ ਹਾਲਾਤ ਸੀਗੇ। ਪੋਹ ਦਾ ਮਹੀਨਾ ਸੀ, ਮਤਲਬ ਜਦੋਂ ਇੰਨੀ ਜ਼ਿਆਦਾ ਠੰਡ ਪੈਂਦੀ ਹੈ, ਹਨੇਰੀ ਰਾਤ ਹੈ, ਬਿਰਧ ਮਤਲਬ ਬਜ਼ੁਰਗ ਮਾਤਾ ਜੀ ਦੇ ਨਾਲ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਹਨ। ਉਹ ਕੁਝ ਸਹਿਮੇ ਹੋਏ, ਸਹਿਮੇ ਹੋਏ ਮਤਲਬ ਡਰੇ ਹੋਏ ਸੀਗੇ, ਕਿਉਂਕਿ ਬੱਚੇ ਸੀਗੇ, ਹਨੇਰੀ ਰਾਤ ਸੀ ਤੇ ਪੋਹ ਦਾ ਮਹੀਨਾ। ਥੋੜ੍ਹੀ ਜਿਹੀ ਦੇਰ ਪਿੱਛੋਂ ਇੱਧਰ ਉੱਧਰ ਤੱਕਦੇ ਹਨ। ਉਹ ਇੱਧਰ ਉੱਧਰ ਦੇਖਦੇ ਹਨ ਕਿਉਂਕਿ ਉਹ ਇਕੱਲੇ ਹੀ ਆਪਣੀ ਦਾਦੀ ਨਾਲ ਤੁਰੇ ਜਾਂਦੇ ਹਨ। ਸੋ ਉਹ ਇੱਧਰ ਉੱਧਰ ਆਪਣਾ ਤੱਕਦੇ ਹਨ, ਮਤਲਬ ਦੇਖਦੇ ਹਨ। ਗੰਗੂ ਬਾਹਮਣ ਉਹਨਾਂ ਨਾਲ ਤੁਰ ਰਿਹਾ ਹੈ। ਇੱਕ ਉਹਨਾਂ ਦਾ ਬਾਹਮ ਗੰਗੂ ਬਾਹਮਣ ਸੀਗਾ। ਬਾਹਮਣ ਮਤਲਬ ਉਹ ਜਾਤ ਦਾ ਬ੍ਰਾਹਮਣ ਸੀ ਤੇ ਉਸ ਦਾ ਨਾਮ ਗੰਗੂ ਸੀ। ਉਹਨਾਂ ਦੇ ਨਾਲ ਤੁਰ ਰਿਹਾ ਹੈ। ਗੰਗੂ ਬਾਹਮਣ ਜਿਹੜਾ ਸੀਗਾ ਉਹ ਉਹਨਾਂ ਦਾ ਰਸੋਈਆ ਸੀ। ਹੁਣ ਇੱਕ ਬੱਚਾ, ਉਹਨਾਂ ਦੋਨਾਂ ਬੱਚਿਆਂ ਚੋਂ ਇੱਕ ਬੱਚਾ ਕਹਿੰਦਾ ਹੈ, ਮਾਂ ਜੀ ਆਪਾਂ ਕਿੱਥੇ ਚੱਲੇ ਹਾਂ? ਮਾਂ ਕਹਿੰਦੀ ਹੈ, ਕਿਤੇ ਵੀ ਨਹੀਂ ਪੁੱਤਰ, ਜਿੱਥੇ ਗੁਰੂ ਜੀ ਦਾ ਹੁਕਮ ਹੋਇਆ ਉੱਥੇ ਚੱਲਾਂਗੇ। ਦੂਜਾ, ਮਾਂ ਜੀ ਹਨੇਰਾ ਵੱਧ ਗਿਆ, ਸਰਦੀ ਵੀ ਬਹੁਤ ਹੈ। ਮਾਂ ਦੋਵੇਂ ਬੱਚਿਆਂ ਨੂੰ ਆਪਣੇ ਨਾਲ ਲਾਉਂਦੀ ਹੈ, ਤੁਸੀਂ ਮੇਰੇ ਸ਼ੇਰ ਦੇ ਸ਼ੇਰ ਬੱਚੇ ਹੋ, ਸ਼ੇਰਾਂ ਨੂੰ ਨਾ ਸਰਦੀ ਲੱਗਦੀ ਹੈ ਨਾ ਡਰ। ਤੁਸੀਂ ਦੇਖਿਆ ਕਿ ਇੱਥੇ ਮਾਂ ਵੀ ਬਹੁਤ ਹਿੰਮਤ ਵਾਲੀ ਹੈ, ਦਾਦੀ ਮਾਂ ਵਿੱਚ ਵੀ ਬਹੁਤ ਹਿੰਮਤ ਤੇ ਦਲੇਰੀ ਹੈ। ਉਹ ਆਪਣੇ ਬੱਚਿਆਂ ਨੂੰ ਲੈ ਕੇ ਹਨੇਰੀ ਰਾਤ ਵਿੱਚ ਤੁਰੇ ਜਾਂਦੇ ਹਨ। ਇਹਨਾਂ ਦਾ ਸਾਰਿਆਂ ਦਾ ਸਰਸਾ ਨਦੀ ਦੇ ਉੱਤੇ ਵਿਛੋੜਾ ਪਿਆ ਸੀ। ਜਦੋਂ ਪਰਿਵਾਰ ਵਿਛੋੜਾ ਪਿਆ ਤਾਂ ਇਹ ਅਲੱਗ-ਅਲੱਗ ਸਾਰੇ ਹੋ ਗਏ ਸੀ। ਔਰ ਬੱਚੇ ਕਹਿੰਦੇ ਆ ਕਿ ਸਰਦੀ ਬਹੁਤ ਹੈ, ਹਨੇਰਾ ਬਹੁਤ ਹੋ ਗਿਆ ਹੈ, ਲੇਕਿਨ ਮਾਤਾ ਜੀ ਉਹਨਾਂ ਨੂੰ ਆਪਣੇ ਨਾਲ ਲਾਉਂਦੇ ਹਨ ਤੇ ਕਹਿੰਦੇ ਹਨ, ਤੁਸੀਂ ਮੇਰੇ ਸ਼ੇਰ ਦੇ ਸ਼ੇਰ ਪੁੱਤ ਹੋ। ਸ਼ੇਰ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਹੈ ਤੇ ਤੁਸੀਂ ਉਹਨਾਂ ਦੇ ਬੱਚੇ ਹੋ ਤੇ ਸ਼ੇਰਾਂ ਨੂੰ ਜਿਹੜੀ ਹੈ ਉਹ ਕਦੀ ਸਰਦੀ ਨਹੀਂ ਲੱਗਦੀ, ਨਾ ਕਦੇ ਡਰ ਲੱਗਦਾ ਹੈ। ਆਵਾਜ਼ ਆਉਂਦੀ ਹੈ, ਮਾਤਾ ਜੀ ਸਾਰੇ ਵੇਖਦੇ ਹਨ ਵੀ ਆਵਾਜ਼ ਕਿੱਥੋਂ ਆਈ ਹੈ। ਆਵਾਜ਼ ਹੋਰ ਨੇੜੇ ਆ ਜਾਂਦੀ ਹੈ, ਮਾਤਾ ਜੀ ਆਵਾਜ਼ ਪਛਾਣ ਲੈਂਦੇ ਹਨ। ਸੋ ਮਾਤਾ ਜੀ ਆਵਾਜ਼ ਨੂੰ ਪਛਾਣ ਲੈਂਦੇ ਹਨ।
ਹਾਂਜੀ, ਸੋ ਜੋ ਪਿੱਛੋਂ ਜਿਸਨੇ ਆਵਾਜ਼ ਮਾਰੀ ਉਹ ਸੀਗਾ ਗੰਗੂ। ਮਾਤਾ ਜੀ, ਮੱਥਾ ਟੇਕਦਾ ਹਾਂ, ਚਲੋ ਮੇਰੇ ਨਾਲ। ਮਾਂ, ਆ ਪੁੱਤਰ ਗੰਗੂ, ਅਜੀਤ ਤੇ ਜੁਝਾਰ ਤਾਂ ਆਪਣੇ ਪਿਤਾ ਜੀ ਨਾਲ ਹਨ। ਅਜੀਤ ਤੇ ਜੁਝਾਰ ਵੱਡੇ ਸਾਹਿਬਜ਼ਾਦੇ ਸਨ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਨ। ਜ਼ੋਰਾਵਰ ਤੇ ਫਤਿਹ ਸਿੰਘ ਮੇਰੇ ਨਾਲ ਹਨ। ਅਸੀਂ ਪੁੱਤਰ ਵਿਛੜ ਗਏ, ਚੰਗਾ ਹੋਇਆ ਤੂੰ ਆ ਗਿਆ, ਚੱਲ ਹੁਣ ਜਿੱਥੇ ਤੂੰ ਠੀਕ ਸਮਝਦਾ ਹੈ। ਸੋ ਮਾਤਾ ਜੀ ਕਹਿੰਦੇ ਹਨ ਕਿ ਵੱਡੇ ਸਾਹਿਬਜ਼ਾਦੇ ਜਿਹੜੇ ਹਨ ਅਜੀਤ ਤੇ ਜੁਝਾਰ, ਉਹ ਆਪਣੇ ਪਿਤਾ ਜੀ ਦੇ ਨਾਲ ਹਨ ਤੇ ਜ਼ੋਰਾਵਰ ਤੇ ਫਤਿਹ ਸਿੰਘ ਜਿਹੜੇ ਹਨ ਉਹ ਮੇਰੇ ਨਾਲ ਹਨ ਤੇ ਅਸੀਂ ਵਿਛੜ ਗਏ ਹਾਂ। ਚੰਗਾ ਹੋਇਆ ਹੈ ਤੂੰ ਇੱਥੇ ਆ ਗਿਆ ਹੈ, ਚੱਲ ਹੁਣ ਜਿੱਥੇ ਤੂੰ ਠੀਕ ਸਮਝਦਾ ਹੈ ਸਾਨੂੰ ਉੱਥੇ ਲੈ ਚੱਲ। ਗੰਗੂ, ਮਾਤਾ ਜੀ ਆਪਾਂ ਪਿੰਡ ਚੱਲਦੇ ਹਾਂ ਸਹੇੜੀ। ਹੁਣ ਗੰਗੂ ਦਾ ਪਿੰਡ ਕਿਹੜਾ ਹੈ? ਸਹੇੜੀ। ਸੋ ਉਹ ਕਹਿੰਦਾ ਹੈ ਕਿ ਮਾਤਾ ਜੀ ਆਪਾਂ ਆਪਣੇ ਪਿੰਡ ਚੱਲਦੇ ਹਾਂ ਸਹੇੜੀ, ਉੱਥੇ ਰਾਤ ਕੱਟਾਂਗੇ, ਸਵੇਰੇ ਜੋ ਵਾਹਿਗੁਰੂ ਦਾ ਹੁਕਮ ਹੋਇਆ ਕਰਾਂਗੇ। ਸੋ ਹੁਕਮ ਹੁੰਦਾ ਹੈ ਆਗਿਆ, ਜੋ ਉਸ ਪਰਮਾਤਮਾ ਦੀ ਵਾਹਿਗੁਰੂ ਦੀ ਆਗਿਆ ਹੋਏਗੀ ਉਹ ਫਿਰ ਅੱਗੇ ਦੇਖਾਂਗੇ, ਪਰ ਪਹਿਲਾਂ ਤੁਸੀਂ ਮੇਰੇ ਪਿੰਡ ਸਹੇੜੀ ਚੱਲੋ। ਮਾਤਾ, ਠੀਕ ਹੈ ਪੁੱਤਰ, ਆਪਾਂ ਸਾਰੇ ਹੌਲੀ ਹੌਲੀ ਚੱਲਦੇ ਹਾਂ। ਹੌਲੀ ਹੌਲੀ ਮਤਲਬ ਸਲੋਲੀ, ਆਰਾਮ ਨਾਲ। ਇੱਕ ਕੋਠੜੀ ਹੈ, ਹੁਣ ਦੱਸਿਆ ਗਿਆ ਕਿ ਇੱਕ ਕੋਠੜੀ ਹੈ, ਕੋਠੜੀ ਹੁੰਦਾ ਹੈ ਛੋਟਾ ਘਰ। ਮਾਤਾ ਜੀ ਤੇ ਦੋਵੇਂ ਬੱਚੇ ਇੱਕ ਮੰਜੇ ਤੇ ਪਏ ਹਨ। ਇੱਕ ਪਾਸੇ ਮੋਹਰਾਂ ਦੀ ਥੈਲੀਆਂ ਪਈਆਂ ਹਨ, ਮਾਤਾ ਜੀ ਦੇ ਨਾਲ ਮੋਹਰਾਂ ਸਨ। ਮੋਹਰਾਂ ਤੁਸੀਂ ਸਮਝਦੇ ਹੋ ਕਿ ਜਿਹੜੇ ਹੀਰੇ ਜਵਾਹਰਾਤ ਜਿਹੜੀਆਂ ਮੋਹਰਾਂ ਹੁੰਦੀਆਂ ਹਨ, ਕੋਇਨਸ ਜਿਹੜੇ ਉਸ ਸਮਿਆਂ ਦੇ ਵਿੱਚ ਜਿਹੜੀਆਂ ਨੇ ਮੋਹਰਾਂ ਜ਼ਿਆਦਾ ਚੱਲਦੀਆਂ ਹੁੰਦੀਆਂ ਸਨ। ਉਹ ਮਾਤਾ ਜੀ ਕੋਲ ਇੱਕ ਥੈਲੀ ਜਿਹੜੀ ਹੈ ਪਈ ਹੋਈ ਹੈ। ਇੱਕ ਮੰਜੇ ਦੇ ਉੱਤੇ ਮਾਤਾ ਜੀ ਦੋਨਾਂ ਸਾਹਿਬਜ਼ਾਦਿਆਂ ਦੇ ਨਾਲ ਲੇਟੇ ਹੋਏ ਹਨ। ਬੱਚੇ ਤਾਂ ਸੌਂ ਗਏ, ਪਰ ਮਾਤਾ ਜੀ ਕਦੇ ਅੱਖਾਂ ਖੋਲ੍ਹਦੇ ਹਨ, ਕਦੇ ਮੀਟਦੇ ਹਨ। ਉਹ ਕਦੀ ਆਪਣੀ ਅੱਖਾਂ ਖੋਲ੍ਹਦੇ ਹਨ, ਕਦੀ ਬੰਦ ਕਰਦੇ ਹਨ, ਉਹ ਸੁੱਤੇ ਨਹੀਂ ਸਨ। ਗੰਗੂ ਉਹਨਾਂ ਨੂੰ ਸੁੱਤਿਆਂ ਸਮਝ ਕੇ ਮੋਹਰਾਂ ਦੀ ਥੈਲੀ ਚੁੱਕ ਕੇ ਲੈ ਜਾਂਦਾ ਹੈ। ਸੋ ਗੰਗੂ ਨੂੰ ਲੱਗਦਾ ਕਿ ਮਾਤਾ ਜੀ ਤਾਂ ਸੁੱਤੇ ਪਏ ਹਨ ਤੇ ਉਹਨਾਂ ਨੂੰ ਸੁੱਤੇ ਪਏ ਸਮਝ ਕੇ ਉਹ ਮੋਹਰਾਂ ਦੀ ਜਿਹੜੀ ਥੈਲੀ ਹੈ ਉਹ ਚੁੱਕ ਕੇ ਲੈ ਜਾਂਦਾ ਹੈ। ਮਾਤਾ ਜੀ ਵੇਖ ਲੈਂਦੇ ਹਨ, ਮਾਤਾ ਜੀ ਉਸਨੂੰ ਵੇਖ ਲੈਂਦੇ ਹਨ ਕਿ ਇਸਨੇ ਮੇਰੀ ਮੋਹਰਾਂ ਦੀ ਥੈਲੀ ਜਿਹੜੀ ਹੈ ਉਹ ਚੁੱਕ ਲਈ ਹੈ, ਪਰ ਮੂੰਹੋਂ ਕੁਝ ਨਹੀਂ ਬੋਲਦੇ। ਕੁਝ ਚਿਰ ਪਿੱਛੋਂ, ਉਸ ਸਮੇਂ ਤਾਂ ਮਾਤਾ ਜੀ ਕੁਝ ਨਹੀਂ ਬੋਲਦੇ, ਪਰ ਕੁਝ ਚਿਰ ਪਿੱਛੋਂ ਮਤਲਬ ਕੁਝ ਸਮੇਂ ਬਾਅਦ ਗੰਗੂ ਉੱਚੀ ਆਵਾਜ਼ ਵਿੱਚ ਚੋਰ ਚੋਰ ਰੌਲਾ ਪਾਣਾ ਸ਼ੁਰੂ ਕਰ ਦਿੰਦਾ ਹੈ ਗੰਗੂ ਉੱਚੀ ਆਵਾਜ਼ ਵਿੱਚ। ਮਾਤਾ, ਗੰਗੂ ਪੁੱਤਰ, ਇੱਥੇ ਕੋਈ ਚੋਰ ਨਹੀਂ ਆਇਆ। ਮਾਤਾ ਜੀ ਕਹਿੰਦੇ ਹਨ ਕਿ ਗੰਗੂ ਪੁੱਤਰ, ਇੱਥੇ ਕੋਈ ਚੋਰ ਨਹੀਂ ਆਇਆ, ਮੈਂ ਸੁੱਤੀ ਨਹੀਂ ਸੀ, ਮੈਨੂੰ ਨੀਂਦ ਕਿੱਥੇ, ਐਵੇਂ ਝੂਠਾ ਰੌਲਾ ਨਾ ਪਾ, ਵੀ ਮੈਨੂੰ ਤਾਂ ਨੀਂਦ ਨਹੀਂ ਆਈ ਕਿਉਂਕਿ ਸਾਡਾ ਤਾਂ ਦੇਖੋ ਜੀ ਪਰਿਵਾਰ ਵਿਛੋੜਾ ਹੋ ਚੁੱਕਿਆ ਹੈ, ਸੋ ਪਰੇਸ਼ਾਨ ਵੀ ਸਨ ਥੋੜ੍ਹਾ ਜਿਹਾ, ਤੇ ਤੂੰ ਐਵੇਂ ਝੂਠਾ ਰੌਲਾ ਜਿਹੜਾ ਹੈ ਉਹ ਨਾ ਪਾ। ਗੰਗੂ, ਮੋਹਰਾਂ ਮਾਤਾ ਜੀ ਕਿੱਥੇ ਗਈਆਂ? ਗੰਗੂ ਕਹਿੰਦਾ ਕਿ ਮਾਤਾ ਜੀ, ਤੁਹਾਡੇ ਕੋਲ ਤੇ ਮੋਹਰਾਂ ਪਈਆਂ ਸੀਗੀਆਂ, ਉਹ ਕਿੱਥੇ ਗਈਆਂ? ਮਾਤਾ, ਮੋਹਰਾਂ ਤੂੰ ਚੁੱਕੀਆਂ ਨੇ, ਮੈਂ ਆਪ ਵੇਖਿਆ ਹੈ ਤੈਨੂੰ ਚੁੱਕਦਿਆਂ। ਮਾਤਾ ਜੀ ਕਹਿੰਦੇ ਕਿ ਮੋਹਰਾਂ ਤੇ ਤੂੰ ਚੁੱਕੀਆਂ ਨੇ, ਮੈਂ ਆਪ ਦੇਖਿਆ ਤੈਨੂੰ ਚੁੱਕਦਿਆਂ। ਗੰਗੂ, ਅੱਛਾ, ਤੁਸੀਂ ਮੇਰੇ ਘਰ ਰਹਿ ਕੇ ਮੈਨੂੰ ਚੋਰ ਬਣਾਓਗੇ? ਹੁਣ ਉਲਟਾ ਗੰਗੂ ਕਹਿਣ ਲੱਗ ਗਿਆ ਕਿ ਤੁਸੀਂ ਮੇਰੇ ਘਰੇ ਰਹਿ ਕੇ ਮੈਨੂੰ ਹੀ ਚੋਰ ਕਹਿੰਦੇ ਹੋ। ਮਾਤਾ, ਪੁੱਤਰ, ਚੋਰ ਨਹੀਂ ਤਾਂ ਹੋਰ ਤੂੰ ਕੀ ਏ? ਗੰਗੂ, ਮਾਤਾ ਜੀ, ਮੈਨੂੰ ਚੋਰ ਕਿਹਾ ਏ? ਤੁਹਾਡੇ ਘਰ ਮੈਂ ਕਿੰਨੀ ਦੇਰ ਰਸੋਈਏ ਦਾ ਕੰਮ ਜਿਹੜਾ ਹੈ ਰਸੋਈਏ ਦਾ ਕੰਮ ਜਿਹੜਾ ਹੈ ਉਹ ਕੀਤਾ। ਰਸੋਈਏ ਦਾ ਕੰਮ ਹੁੰਦਾ ਮਤਲਬ ਤੁਹਾਡੀ ਰਸੋਈ ਦੇ ਵਿੱਚ ਮੈਂ ਖਾਣਾ ਬਣਾਉਂਦਾ ਰਿਹਾ ਵਾਂ, ਕਿੰਨੇ ਸਾਲ ਮੈਂ ਤੁਹਾਡੇ ਉੱਥੇ ਕੰਮ ਕਰਦਾ ਰਿਹਾ ਹਾਂ, ਕਿੰਨਾ ਸਮਾਂ, ਤੇ ਤੁਸੀਂ ਅੱਜ ਮੈਨੂੰ ਮੇਰੇ ਘਰ ਆ ਕੇ ਚੋਰ ਕਹਿੰਦੇ ਹੋ। ਕੀ ਮੈਂ ਅੱਗੇ ਕੋਈ ਚੀਜ਼ ਚੁੱਕੀ ਏ? ਕਿ ਮੈਂ ਪਹਿਲਾਂ ਕਦੀ ਇੰਨੀ ਦੇਰ ਤੁਹਾਡੇ ਉੱਥੇ ਰਿਹਾ ਵਾਂ ਰਸੋਈ ਵਿੱਚ, ਮੈਂ ਕਦੀ ਪਹਿਲਾਂ ਕੋਈ ਚੀਜ਼ ਚੁੱਕੀ ਹੈ? ਮਾਤਾ, ਤੂੰ ਕਦੇ ਚੋਰੀ ਨਹੀਂ ਕੀਤੀ, ਤੂੰ ਕਦੇ ਚੋਰੀ ਨਹੀਂ ਕੀਤੀ, ਤੈਨੂੰ ਕਦੇ ਕਿਸੇ ਨੇ ਚੋਰ ਨਹੀਂ ਕਿਹਾ। ਤੂੰ ਪਹਿਲਾਂ ਕਦੀ ਕੋਈ ਚੋਰੀ ਨਹੀਂ ਕੀਤੀ, ਇਸ ਲਈ ਤੈਨੂੰ ਕਦੇ ਕਿਸੇ ਨੇ ਚੋਰ ਨਹੀਂ ਕਿਹਾ। ਮੈਂ ਅੱਜ ਵੀ ਤੈਨੂੰ ਵੇਖ ਕੇ ਚੁੱਪ ਰਹੀ, ਤੂੰ ਅੱਜ ਚੋਰੀ ਕੀਤੀ ਤੇ ਮੈਂ ਚੁੱਪ ਸੀਗੀ। ਤੇਰੇ ਝੂਠੇ ਰੌਲਾ ਪਾਉਣ ਤੇ ਤੈਨੂੰ ਵਰਜਿਆ, ਕਿ ਤੂੰ ਵਰਜਿਆ ਹੁੰਦਾ ਹੈ ਕਿ ਤੈਨੂੰ ਮਨਾ ਕੀਤਾ ਕਿ ਤੂੰ ਝੂਠਾ ਰੌਲਾ ਜਿਹੜਾ ਹੈ ਉਹ ਨਾ ਪਾ। ਵਰਜਿਆ ਹੈ ਕਿ ਚੋਰ ਚੋਰ ਕਰਨ ਦਾ ਕੀ ਲਾਭ ਹੈ, ਕਿ ਇੰਨਾ ਰੌਲਾ ਜੋ ਪਾਈ ਜਾਂਦਾ, ਚੋਰ ਚੋਰ ਕਹਿਣ ਦਾ ਕੀ ਫਾਇਦਾ ਹੈ, ਇਸ ਕਰਕੇ ਮੈਂ ਤੈਨੂੰ ਵਰਜਿਆ, ਮਨਾ ਕੀਤਾ। ਗੰਗੂ, ਚੰਗਾ ਮਾਤਾ ਜੀ, ਮੈਂ ਹੁਣੇ ਹੀ ਰਿਪੋਰਟ ਕਰਾਂਗਾ ਤੇ ਤੁਹਾਨੂੰ ਹੁਣੇ ਹੀ ਸੂਬੇ ਸਰਹੰਦ ਦੇ ਅੱਗੇ ਪੇਸ਼ ਕਰ ਦਾਂਗਾ। ਹੁਣ ਜਿਹੜਾ ਹੈ ਗੰਗੂ ਬ੍ਰਾਹਮਣ ਜਿਹੜਾ ਸੀਗਾ, ਉਹ ਕਹਿੰਦਾ ਕਿ ਮੈਂ ਤੁਹਾਡੀ ਰਿਪੋਰਟ ਜਿਹੜੀ ਖਬਰ ਹੈ ਉਹ ਕਿਸ ਨੂੰ ਕਰਾਂਗਾ? ਸੂਬੇ ਸਰਹੰਦ ਨੂੰ। ਸਰਹੰਦ ਦਾ ਜਿਹੜਾ ਸੂਬੇਦਾਰ ਸੀਗਾ ਉਸ ਨੂੰ ਤੁਹਾਡੇ ਬਾਰੇ ਦੱਸਾਂਗਾ ਤੇ ਤੁਹਾਨੂੰ ਉਹਦੇ ਕੋਲ ਪੇਸ਼ ਕਰ ਦਿਆਂਗਾ। ਗੰਗੂ ਸੂਬਾ ਸਰਹੰਦ ਨੂੰ ਸਭ ਕੁਝ ਦੱਸਦਾ ਹੈ। ਨਵਾਬ ਤੇ ਸਿਪਾਹੀ ਮਾਤਾ ਜੀ ਤੇ ਬੱਚਿਆਂ ਨੂੰ ਲੈ ਜਾਂਦੇ ਹਨ ਅਤੇ ਠੰਡੇ ਬੁਰਜ ਵਿੱਚ ਬੰਦ ਕਰਦੇ ਹਨ। ਸੋ ਸਾਰਾ ਜੋ ਹੈ ਵਾ ਜੋ ਕੁਛ ਵੀ ਵਾਪਰਿਆ, ਗੰਗੂ ਜਿਹੜਾ ਹੈ ਉਹ ਸੂਬਾ ਸਰਹੰਦ ਨੂੰ ਦੱਸਦਾ ਹੈ ਤੇ ਨਵਾਬ ਤੇ ਉਸ ਦੇ ਸਿਪਾਹੀ ਜਿਹੜੇ ਹਨ ਮਾਤਾ ਜੀ ਤੇ ਬੱਚਿਆਂ ਨੂੰ ਆਪਣੇ ਨਾਲ ਲੈ ਜਾਂਦੇ ਹਨ। ਤੇ ਠੰਡੇ ਬੁਰਜ, ਬੁਰਜ ਹੁੰਦਾ ਹੈ ਬੇਟਾ ਇੱਕ ਮੀਨਾਰ, ਟਾਵਰ ਬਣਿਆ ਹੁੰਦਾ ਹੈ। ਉਸ ਸਮੇਂ ਠੰਡੇ ਬੁਰਜ ਵਿੱਚ ਉਹਨਾਂ ਨੂੰ ਬੰਦ ਕਰਤਾ ਸੀਗਾ ਕਿ ਠੰਡੇ ਬੁਰਜ ਵਿੱਚ ਕੀ ਸੀਗਾ ਕਿ ਚਾਰੋਂ ਪਾਸੇ ਟਾਵਰ ਸੀ, ਚਾਰੇ ਪਾਸੇ ਓਪਨ ਸੀ ਤੇ ਠੰਡੀ ਹਵਾ, ਸੀਤ ਲਹਿਰ ਉੱਥੇ ਆਉਂਦੀ ਸੀਗੀ, ਜੋ ਕਿ ਇਸ ਟਾਈਮ ਫਤਿਹਗੜ੍ਹ ਸਾਹਿਬ ਵਿੱਚ ਹੈ ਤੇ ਸਾਰੇ ਲੋਕ ਇਹਨਾਂ ਦਿਨਾਂ ਦੇ ਵਿੱਚ ਉੱਥੇ ਮੱਥਾ ਵੀ ਟੇਕਣ ਜਾਂਦੇ ਹਨ। ਠੰਡੇ ਬੁਰਜ ਵਿੱਚ ਮਾਤਾ ਜੀ ਫਰਸ਼ ਤੇ ਬੈਠੇ ਹਨ। ਹੁਣ ਇੰਨੀ ਠੰਡ, ਪੋਹ ਦਾ ਮਹੀਨਾ, ਤੇ ਠੰਡੇ ਬੁਰਜ ਵਿੱਚ ਮਾਤਾ ਜੀ ਜਿਹੜੇ ਨੇ ਫਰਸ਼ ਤੇ ਬੈਠੇ ਹਨ। ਮਾਤਾ ਜੀ ਦੇ ਦੋਵੇਂ ਪਾਸੇ ਦੋਵੇਂ ਗੁਰੂ ਜੀ ਦੇ ਸਾਹਿਬਜ਼ਾਦੇ ਵੀ ਬੈਠੇ ਹਨ। ਉਹ ਆਪਣੇ ਦਾਦੀ ਮਾਂ ਦੇ ਨਾਲ ਉੱਥੇ ਠੰਡੇ ਬੁਰਜ ਦੇ ਨਾਲ ਬੈਠੇ ਹੋਏ ਹਨ। ਮਾਤਾ, ਤੁਸੀਂ ਮੇਰੇ ਸ਼ੇਰ ਦੇ ਸ਼ੇਰ ਬੱਚੇ ਹੋ। ਮਾਤਾ ਜੀ ਕਹਿੰਦੇ ਨੇ, ਬੱਚਿਆਂ ਨੂੰ ਹੌਸਲਾ ਦਿੰਦੇ ਨੇ ਕਿਤੇ ਬੱਚੇ ਘਬਰਾ ਨਾ ਜਾਣ। ਕਹਿੰਦੇ ਹਨ, ਤੁਸੀਂ ਮੇਰੇ ਸ਼ੇਰ ਦੇ ਸ਼ੇਰ ਬੱਚੇ ਹੋ, ਕਿ ਮੇਰਾ ਪੁੱਤਰ ਜਿਹੜਾ ਗੁਰੂ ਗੋਬਿੰਦ ਸਿੰਘ ਉਹ ਸ਼ੇਰ ਹੈ, ਤੁਸੀਂ ਉਸ ਦੇ ਸ਼ੇਰ ਬੱਚੇ ਹੋ। ਸ਼ੇਰਾਂ ਨੂੰ ਨਾ ਸਰਦੀ ਲੱਗਦੀ ਹੈ ਤੇ ਨਾ ਕਦੇ ਡਰ। ਪੁੱਤਰ, ਤੁਸੀਂ ਬਹੁਤ ਛੋਟੇ ਹੋ, ਵੇਖਣਾ ਆਪਣੀ ਸਿੱਖੀ ਨੂੰ ਲਾਜ ਨਾ ਲਾਉਣਾ। ਹੁਣ ਮਾਤਾ ਜੀ ਉਹਨਾਂ ਨੂੰ ਸਿੱਖਿਆ ਦਿੰਦੇ ਹਨ ਕਿ ਤੁਸੀਂ ਹਲੇ ਬਹੁਤ ਛੋਟੇ ਹੋ, ਉਹ ਤੁਹਾਨੂੰ ਜਿਹੜੇ ਨੇ ਸੂਬਾ ਸਰਹੰਦ ਨਵਾਬ ਹੋਰੀ ਜਿਹੜੇ ਨੇ ਤੁਹਾਨੂੰ ਡਰਾਉਣਗੇ ਵੀ, ਮਾਰਨਗੇ ਵੀ, ਧਰਮ ਬਦਲਣ ਲਈ ਕਹਿਣਗੇ, ਕਿਉਂਕਿ ਉਹ ਮੁਸਲਮਾਨ ਸੀਗੀ ਤੇ ਉਹ ਸਿੱਖਾਂ ਨੂੰ ਤੇ ਹਿੰਦੂਆਂ ਸਾਰਿਆਂ ਨੂੰ ਕਹਿੰਦੇ ਸਨ ਕਿ ਅਸੀਂ ਮੁਸਲਮਾਨ ਬਣਾਉਣਾ ਹੈ ਤੇ ਤੁਸੀਂ ਛੋਟੇ ਬੱਚੇ ਹੋ, ਕਿਤੇ ਆਪਣਾ ਸਿਦਕ ਨਾ ਹਾਰਿਓ, ਆਪਣੀ ਸਿੱਖੀ ਨੂੰ ਲਾਜ ਨਾ ਲਾ ਦਿਆ ਜੇ। ਠੀਕ ਹੈ। ਅੱਗੋਂ ਜ਼ੋਰਾਵਰ ਸਿੰਘ ਜਿਹੜਾ ਹੈ ਉਹ ਕਹਿੰਦਾ ਹੈ, ਨਹੀਂ ਮਾਤਾ ਜੀ, ਅਸੀਂ ਛੋਟੇ ਹਾਂ ਪਰ ਆਪਣੇ ਧਰਮ ਵਿੱਚ ਪੱਕੇ ਹਾਂ, ਸਾਨੂੰ ਮੌਤ ਦਾ ਵੀ ਕੋਈ ਡਰ ਨਹੀਂ। ਸੋ ਬੱਚਿਆਂ ਵਿੱਚ ਇੰਨੀ ਹਿੰਮਤ ਸੀ, ਇੰਨਾ ਹੌਸਲਾ, ਉਹ ਕਹਿੰਦੇ ਨਹੀਂ ਮਾਤਾ ਜੀ, ਅਸੀਂ ਮੌਤ ਤੋਂ ਵੀ ਨਹੀਂ ਡਰਦੇ, ਅਸੀਂ ਛੋਟੇ ਜ਼ਰੂਰ ਹਾਂ ਪਰ ਅਸੀਂ ਆਪਣੇ ਧਰਮ ਦੇ ਪੂਰੇ ਪੱਕੇ ਹਾਂ। ਮਾਤਾ, ਉਹ ਤੁਹਾਨੂੰ ਲਾਲਚ ਵੀ ਦੇਣਗੇ ਅਤੇ ਸਲਾਮ ਕਹਿਣ ਲਈ ਤੰਗ ਕਰਨਗੇ। ਫਤਿਹ ਸਿੰਘ ਕਹਿੰਦਾ ਹੈ, ਮਾਤਾ ਜੀ, ਅਸੀਂ ਸਲਾਮ ਨਹੀਂ ਸਗੋਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਹੀ ਕਹਾਂਗੇ। ਹੁਣ ਮਾਤਾ ਜੀ ਉਹਨਾਂ ਨੂੰ ਸਮਝਾਉਂਦੇ ਨੇ ਵੀ ਹੁਣ ਸਾਨੂੰ ਕੈਦ ਕਰ ਲਿਆ ਗਿਆ ਹੈ, ਸੋ ਇੱਥੇ ਸੂਬਾ ਸਰਹੰਦ ਤੇ ਨਵਾਬ ਜਿਹੜੇ ਨੇ ਉਹ ਤੁਹਾਨੂੰ ਲਾਲਚ ਵੀ ਦੇਣਗੇ, ਕਈ ਤਰ੍ਹਾਂ ਦਾ ਲਾਲਚ, ਕਿਉਂਕਿ ਬੱਚੇ ਹਮੇਸ਼ਾ ਲਾਲਚ ਵਿੱਚ ਆ ਜਾਂਦੇ ਨੇ, ਤੇ ਤੁਹਾਨੂੰ ਇਹ ਵੀ ਕਹਿਣਗੇ ਕਿ ਤੁਸੀਂ ਸਲਾਮ ਕਰੋ, ਜਿਵੇਂ ਮੁਸਲਮਾਨਾਂ ਵਿੱਚ ਸਲਾਮ ਕਹਿੰਦੇ ਹਨ, ਲੇਕਿਨ ਉਹ ਕਹਿੰਦੇ ਨਹੀਂ, ਅਸੀਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਕਹਾਂਗੇ। ਅਸੀਂ ਕਿਸੇ ਤੋਂ ਨਹੀਂ ਡਰਦੇ। ਸੂਬੇ ਦੇ ਦਰਬਾਰ ਵਿੱਚ ਜਾ ਕੇ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਜੈਕਾਰਾ ਗੁੰਜਾਵਾਂਗੇ। ਤੇ ਫਤਿਹ ਸਿੰਘ ਕਹਿੰਦਾ ਕਿ ਅਸੀਂ ਜੈਕਾਰਾ ਜੈਕਾਰਾ ਲਗਾਵਾਂਗੇ ਬੋਲੇ ਸੋ ਨਿਹਾਲ ਦਾ। ਸੋ ਅਸੀਂ ਮਾਤਾ ਜੀ ਬਿਲਕੁਲ ਨਹੀਂ ਡਰਦੇ, ਅਸੀਂ ਆਪਣੇ ਧਰਮ ਦੇ ਪੱਕੇ ਹਾਂ। ਮਾਤਾ ਜੀ, ਬਸ ਮੇਰੇ ਸ਼ੇਰ ਦੇ ਸ਼ੇਰ ਬੱਚਿਓ, ਹੁਣ ਮੈਨੂੰ ਕੋਈ ਚਿੰਤਾ ਨਹੀਂ। ਸਾਡੇ ਨਾਲ ਤਾਂ ਐਵੇਂ ਹੀ ਬੀਤਦੀਆਂ ਆਈਆਂ ਨੇ। ਮਤਲਬ ਮਾਤਾ ਜੀ ਹੁਣ ਕਹਿੰਦੇ ਨੇ ਕਿ ਸਾਡੇ ਨਾਲ ਤੇ ਐਵੇਂ ਹੀ ਬੀਤਦੀਆਂ ਨੇ, ਮਤਲਬ ਹਮੇਸ਼ਾ ਹੀ ਸਾਡੇ ਤੇ ਜ਼ੁਲਮ ਹੁੰਦਾ ਆਇਆ ਹੈ ਔਰ ਅਸੀਂ ਸ਼ਹੀਦੀਆਂ ਜਿਹੜੀਆਂ ਨੇ ਦਿੰਦੇ ਆਏ ਹਾਂ ਤੇ ਲੜਾਈਆਂ ਲੜਦੇ ਆਏ ਹਾਂ ਆਪਣੇ ਧਰਮ ਦੀ ਰੱਖਿਆ ਵਾਸਤੇ। ਤੁਹਾਡੇ ਦਾਦਾ ਜੀ ਨੇ ਹਿੰਦੂ ਧਰਮ ਨੂੰ ਬਚਾਉਣ ਲਈ ਦਿੱਲੀ ਜਾ ਕੇ ਸੀਸ ਦਿੱਤਾ ਸੀ। ਸੋ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਨੂੰ, ਉਹਨਾਂ ਹਿੰਦੂ ਧਰਮ ਨੂੰ ਵੀ ਬਚਾਉਣ ਵਾਸਤੇ ਆਪਣਾ ਸੀਸ ਜਿਹੜਾ ਹੈ ਉਹ ਦਿੱਲੀ ਵਿੱਚ ਜਾ ਕੇ ਦਿੱਤਾ ਸੀਗਾ। ਅਤੇ ਤੁਹਾਡੇ ਦਾਦਾ ਜੀ ਦੇ ਦਾਦਾ ਜੀ ਨੂੰ ਅਤੇ ਤੁਹਾਡੇ ਦਾਦਾ ਜੀ ਦੇ ਦਾਦਾ ਜੀ ਨੂੰ ਵੀ ਤੱਤੀ ਤਵੀ ਤੇ ਬਿਠਾ ਕੇ ਸਿਰ ਵਿੱਚ ਤੱਤੀ ਰੇਤ ਪਾਈ ਗਈ ਸੀ। ਹੁਣ ਪੁੱਤਰ ਤੁਹਾਡੀ ਵਾਰੀ ਆ ਗਈ ਹੈ। ਹਾਂਜੀ, ਸੋ ਤੁਹਾਡੇ ਦਾਦਾ ਜੀ ਦੇ ਦਾਦਾ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸਿਰ ਵਿੱਚ ਤੱਤੀ ਰੇਤ ਪਾਈ ਗਈ ਸੀ। ਹੁਣ ਗੁਰੂ ਤੇਗ ਬਹਾਦਰ ਜੀ ਬਹਾਦਰ ਜੀ ਦੇ ਜਿਹੜੇ ਦਾਦਾ ਜੀ ਸਨ, ਉਹ ਗੁਰੂ ਅਰਜਨ ਦੇਵ ਜੀ ਸਨ, ਜਿਹੜੇ ਕਿ ਪੰਜਵੇਂ ਪਾਤਸ਼ਾਹ ਸੀਗੇ ਸਾਡੇ ਦਸਾਂ ਗੁਰੂਆਂ ਦੇ ਵਿੱਚੋਂ ਪੰਜਵੇਂ ਪਾਤਸ਼ਾਹ ਜੀ। ਸੋ ਉਹਨਾਂ ਨੇ ਵੀ ਸ਼ਹੀਦੀ ਦਿੱਤੀ ਸੀਗੀ। ਸੋ ਉਹਨਾਂ ਦੇ ਜਿਹੜੇ ਸਿਰ ਦੇ ਵਿੱਚ ਤੱਤੀ ਤਵੀ, ਤੱਤੀ ਤਵੀ ਮਤਲਬ ਤੱਤੇ ਗਰਮ ਤਵੇ ਦੇ ਉੱਤੇ ਉਹਨਾਂ ਨੂੰ ਬਿਠਾਇਆ ਗਿਆ ਸੀਗਾ, ਵੱਡਾ ਸਾਰਾ ਤਵਾ ਸੀ ਤੇ ਉਹਨਾਂ ਦੇ ਸਿਰ ਦੇ ਵਿੱਚ ਤੱਤੀ ਰੇਤ ਜਿਹੜੀ ਹੈ ਉਹ ਪਾਈ ਗਈ ਸੀ। ਹੁਣ ਪੁੱਤਰ ਤੁਹਾਡੀ ਵਾਰੀ ਆ ਗਈ ਹੈ। ਸੋ ਮਾਤਾ ਜੀ ਸਮਝ ਗਏ ਸਨ ਕਿ ਹੁਣ ਤੱਕ ਸਾਡੇ ਸਾਰੀਆਂ ਪੀੜ੍ਹੀਆਂ ਜਿਹੜੀਆਂ ਨੇ ਸ਼ਹੀਦੀਆਂ ਦਿੰਦੀਆਂ ਆਈਆਂ ਨੇ ਧਰਮ ਪਿੱਛੇ, ਸੋ ਹੁਣ ਪੁੱਤਰੋ, ਬੱਚਿਓ, ਪੁੱਤਰੋ, ਹੁਣ ਤੁਹਾਡੀ ਵਾਰੀ ਆ ਗਈ ਹੈ। ਦੋਵੇਂ ਬੱਚਿਆਂ ਨੂੰ ਆਪਣੇ ਨਾਲ ਲਾ ਕੇ ਪਿਆਰ ਕਰਦੀ ਹੈ ਤੇ ਉਹ ਦਾਦੀ ਮਾਂ ਜਿਹੜੇ ਨੇ ਮਾਤਾ ਗੁਜਰ ਕੌਰ ਜੀ ਆਪਣੇ ਬੱਚਿਆਂ ਨੂੰ ਗਲ ਨਾਲ ਲਾਉਂਦੇ ਨੇ ਤੇ ਪਿਆਰ ਕਰਦੇ ਨੇ। ਜ਼ੋਰਾਵਰ, ਮਾਤਾ ਜੀ ਤੁਸੀਂ ਚਿੰਤਾ ਨਾ ਕਰੋ। ਬੱਚੇ ਇੰਨੇ ਸਮਝਦਾਰ ਸੀ ਕਿ ਉਹ ਆਪਣੀ ਦਾਦੀ ਮਾਂ ਨੂੰ ਕਹਿੰਦੇ ਨੇ ਕਿ ਤੁਸੀਂ ਫਿਕਰ ਨਾ ਕਰੋ, ਮੈਂ ਤਾਂ ਕਹਿੰਦਾ ਹਾਂ ਕਿ ਕਦੋਂ ਸਾਨੂੰ ਬੁਲਾਉਣ ਬੁਲਾਉਣ ਅਤੇ ਕਦੋਂ ਅਸੀਂ ਜਾ ਕੇ ਦਸੀਏ ਕਿ ਸਿੰਘਾਂ ਦੇ ਬੱਚੇ ਕਿਹੋ ਜਿਹੇ ਹੁੰਦੇ ਹਨ। ਸੋ ਬੱਚੇ ਕਹਿੰਦੇ ਹਨ ਕਿ ਅਸੀਂ ਮਾਤਾ ਜੀ ਤੁਸੀਂ ਘਬਰਾਉਣਾ ਨਹੀਂ, ਚਿੰਤਾ ਨਹੀਂ ਕਰਨੀ, ਸਗੋਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਉਹ ਆਪਣੇ ਕੋਲ ਬੁਲਾਉਣ ਤੇ ਅਸੀਂ ਉਹਨਾਂ ਨੂੰ ਦਸੀਏ ਕਿ ਸਿੰਘਾਂ ਦੇ, ਸ਼ੇਰਾਂ ਦੇ ਬੱਚੇ ਕਿਹੋ ਜਿਹੇ ਹੁੰਦੇ ਹਨ। ਗੱਲਾਂ ਕਰਦਿਆਂ ਜਿਹੜਾ ਹੈ ਉਹਨਾਂ ਦਾ ਸਮਾਂ ਬੀਤ ਜਾਂਦਾ ਹੈ। ਸੋ ਅੱਜ ਦਾ ਪਾਠ ਅਸੀਂ ਇੱਥੋਂ ਤੱਕ ਹੀ ਪੜਾਂਗੇ। ਇਸ ਪਾਠ ਨੂੰ ਤੁਸੀਂ ਧਿਆਨ ਨਾਲ ਪੜ੍ਹਿਓ, ਤੁਹਾਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਮਿਲੇਗੀ। ਬਾਕੀ ਦਾ ਪਾਠ ਅਸੀਂ ਅਗਲੀ ਵੀਡੀਓ ਵਿੱਚ ਤੁਹਾਨੂੰ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।